ਮੈਂ ਕਿਹਾ ਜੀ ਗੌਰ ਕਰਿਓ ਮਾੜਾ ਜਿਹਾ ਇੱਧਰ।
ਇੱਕ ਛੋਟੀ ਜਿਹੀ ਸਟੋਰੀ ਦੱਸਦਾ ਫਨੀ, ਮੈਂ ਜੈਸਮੀਨ ਨਾਲ ਸ਼ੇਅਰ ਕੀਤੀ ਸੀ। ਮੈਂ ਫਾਦਰ ਸਾਹਿਬ ਨੇ ਮੈਂ ਨਾ ਡੰਮੀ ਸੁਣਿਆ ਗਾਣੇ ਦਾ ਜਿਹੜਾ ਸਾਡਾ ਬੰਬ ਜੱਟ, ਤੇ ਮੈਂ ਗੱਲ ਉੱਥੇ ਲੈ ਕੇ ਆਉਂਗਾ ਫਿਰ। ਤੇ ਉਹ ਮੈਂ ਸੁਣਾਇਆ ਤੇ ਗਾਣਾ ਸੁਣਾਇਆ ਤੇ ਸੁਣਦੇ ਸਾਡੇ ਡੈਡੀ ਕਹਿੰਦੇ ਵੀ ਤੁਸੀਂ ਐਤਕੀ ਦੋ ਮੁੰਡੇ ਗਾ ਰਹੇ ਹੋ,
ਕੋਈ ਚੱਕਰ ਹੀ ਨਹੀਂ।
ਤੂੰ ਤਾਂ ਕਿਹਾ ਸੀ ਵੀ ਕਿਸੇ ਕੁੜੀ ਨਾਲ ਕਰਨਾ, ਵੀ ਇਹ ਕੌਣ ਆ? ਮੈਂ ਕਿਹਾ ਨਹੀਂ ਜੀ, ਇਹ ਵੀ Jasmine Sandlas ਆ, ਇੱਕ ਮਤਲਬ ਕੁੜੀ, because base ਆ। ਲਾਈਕ ਹੁਣ ਉਹੀ ਗੱਲ ਆਪਾਂ ਵੋਕਲ ਦੀ ਗੱਲ ਕਰੀ, ਲੁੱਕ ਦੀ ਗੱਲ ਕਰੀ, ਐਟਲੀਸਟ ਕੁਝ ਯੂਨੀਕ ਤਾਂ ਹੈਗਾ ਨਾ। ਹੁਣ ਗੱਲਾਂ ਉਹਨਾਂ ਦੀਆਂ ਹੁੰਦੀਆਂ ਜਿਹਨਾਂ ਦੀ ਗੱਲਬਾਤ ਹੁੰਦੀ। ਸੋ I think ਲੋਕਾਂ ਨੇ ਜੇ ਪਸੰਦ ਕੀਤੇ ਆ ਤਾਂ Jasmine Sandlas ਅੱਜ ਇੱਥੇ ਆ। ਸੋ I think ਇਸ ਚੀਜ਼ ਵਾਲੀ ਟੈਨਸ਼ਨ ਲੈਣ ਦੀ ਲੋੜ।
ਹੱਥ ਮੇਰਾ ਮੰਗ ਵੇ ਜੱਟੀ ਕਰ ਨੇੜੇ ਤੂੰ ਵੀ ਜੱਟਾ ਬੰਬ ਵੇ।